ਨਮਸਕਾਰ ਸਾਥੀਓ, ਮੈਂ ਤੁਹਾਡਾ ਆਪਣਾ Raman Kumar Chheharta। ਸਾਥੀਓ, ਅੱਜ ਗੱਲ ਕਰਾਂਗੇ ਆਪਣੇ ਸੋਹਣੇ ਪੰਜਾਬ ਦੀ। ਕਿਹਦੀ ਨਜ਼ਰ ਲੱਗ ਗਈ ਸਾਡੇ ਸੋਹਣੇ ਪੰਜਾਬ ਨੂੰ? ਪੰਜਾਬ ਦੇ ਵਿੱਚ ਰੋਜ਼ ਡਕੈਤੀਆਂ, ਰੋਜ਼ ਚੋਰੀਆਂ, ਰੋਜ਼ ਗੋਲੀ ਚੱਲਦੀ ਆ, ਵਪਾਰੀਆਂ ਨੂੰ ਮਾਰਿਆ ਜਾਂਦਾ ਵਾ, ਉਹਨਾਂ ਕੋਲ ਫਿਰੌਤੀ ਮੰਗੀ ਜਾਂਦੀ ਆ, ਆੜ੍ਹਤੀਆਂ ਨੂੰ ਗੋਲੀਆਂ ਮਾਰੀਆਂ ਜਾਂਦੀਆਂ ਵਾ, ਲੋਕਾਂ ਦੇ ਕੋਲਡ ਸਟੋਰਾਂ ਵਿੱਚੋਂ ਸਮਾਨ ਟਰੱਕ ਭਰ ਕੇ ਚੋਰੀ ਹੋ ਜਾਂਦੇ ਆ, ਮਹਿਲਾਵਾਂ ਸੁਰੱਖਿਅਤ ਨਹੀਂ ਹੈਗੀਆਂ, ਉਹਨਾਂ ਦੇ ਬੈਗ ਖੋਹੇ ਜਾਂਦੇ ਆ, ਉਹਨਾਂ ਦੇ ਮੋਬਾਈਲ ਖੋਹੇ ਜਾਂਦੇ ਆ, ਇੱਥੋਂ ਤੱਕ ਕਿ ਜਿਹੜੇ ਸਾਡੇ ਬੈਂਕ ਨੇ ਉਹਨਾਂ ਤੇ ਹਮਲਾ ਕਰਕੇ ਉੱਥੋਂ ਪੈਸਾ ਲੁੱਟਿਆ ਜਾਂਦਾ। ਪੰਜਾਬ ਦਾ ਕੋਈ ਹਿੱਸਾ ਨਹੀਂ ਆ ਜਿੱਥੇ ਇਹੋ ਜਿਹੀਆਂ ਵਾਰਦਾਤਾਂ ਨਹੀਂ ਹੁੰਦੀਆਂ। ਵਪਾਰੀਆਂ ਨੇ, ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਜਲਦੀ ਬੰਦ ਕਰਨੀਆਂ ਚਾਲੂ ਕਰਤੀਆਂ। ਪਿੰਡਾਂ ਦੇ ਇਲਾਕਿਆਂ ਦੇ ਵਿੱਚੋਂ ਦੁਕਾਨਦਾਰ ਦੁਕਾਨਾਂ ਖੋਲ੍ਹਣੀਆਂ ਬੰਦ ਕਰ ਗਏ ਆ। ਲੋਕਾਂ ਨੇ ਦੁਕਾਨਾਂ ਵੇਚਣੀਆਂ ਸਟਾਰਟ ਕਰਤੀਆਂ ਵਾ, ਲੋਕਾਂ ਨੇ ਪੰਜਾਬ ਨੂੰ ਛੱਡਣਾ ਚਾਲੂ ਕਰਤਾ ਵਾ। ਇਹ ਹਾਲਾਤ ਸਾਡੇ ਪੰਜਾਬ ਦੇ ਹੋ ਗਏ। ਜੇਲ੍ਹਾਂ ਵਿੱਚੋਂ ਫੋਨ ਆਉਂਦੇ ਆ ਫਿਰੌਤੀਆਂ ਦੇ, ਜੇਲ੍ਹਾਂ ਦੇ ਵਿੱਚੋਂ ਫੈਸਲੇ ਹੁੰਦੇ ਆ ਲੜਾਈਆਂ ਝਗੜਿਆਂ ਦੇ। ਅੱਜ ਥਾਣਿਆਂ ਦੇ ਵਿੱਚ ਸੱਤਰ ਤੋਂ ਅੱਸੀ ਪਰਸੈਂਟ ਕੇਸ ਕਿਹੜੇ ਆ? ਨਸ਼ੇ ਦੇ। ਹਜ਼ਾਰਾਂ ਕਿਲੋ ਹੀਰੋਇਨ, ਚਿੱਟਾ ਜਿਹੜਾ ਫੜਿਆ ਜਾਂਦਾ ਵਾ। ਇਹਨਾਂ ਸਾਰੀਆਂ ਚੀਜ਼ਾਂ ਦੀ ਵਜ੍ਹਾ ਜਿਹੜੀ ਕੀ ਆ, ਉਹ ਚਿੱਟਾ ਵਾ, ਜਿਹੜਾ ਕਿ ਸਾਡੇ ਪੰਜਾਬ ਦੀ ਨਸ ਨਸ ਵਿੱਚ ਵੜ ਗਿਆ ਵਾ। ਕੁਝ ਲੋਕ ਜਿਹੜੇ ਚੰਗੇ ਇਲਾਕਿਆਂ ਵਿੱਚ ਰਹਿੰਦੇ ਨੇ, ਆਪਣੇ ਆਪ ਨੂੰ ਸੇਫ ਸਮਝਦੇ ਨੇ, ਔਰ ਜਦੋਂ ਕੋਈ ਖਬਰ ਆਉਂਦੀ ਆ, ਜਦੋਂ ਕੋਈ ਲੁੱਟਿਆ ਜਾਂਦਾ ਵਾ, ਫਿਰ ਲੱਗਦਾ ਪਤਾ ਹਾਂਜੀ ਕਿ ਸਾਡਾ ਪੰਜਾਬ ਕਿੱਧਰ ਨੂੰ ਜਾ ਰਿਹਾ ਵਾ। ਜਾ ਕੇ ਪੰਜਾਬ ਦੇ ਪਿੰਡਾਂ ਵਿੱਚ ਦੇਖੋ, ਜਾ ਕੇ ਛੋਟੀਆਂ ਕਲੋਨੀਆਂ ਵਿੱਚ ਦੇਖੋ, ਜਿੱਥੇ ਦਸ ਦਸ ਬਾਰਾਂ ਬਾਰਾਂ ਸਾਲ ਦੇ ਬੱਚੇ ਨਸ਼ਾ ਕਰਦੇ ਪਏ, ਨਸ਼ਾ ਵੇਚਦੇ ਪਏ। ਸਾਥੀਓ, ਬਾਰਾਂ ਚੌਦਾਂ ਸਾਲ ਦੇ ਬੱਚਿਆਂ ਕੋਲ ਪਿਸਟਲਾਂ, ਦੋ ਸੌ ਰੁਪਏ ਦਾ ਨਗ ਜਿਹਨੂੰ ਕਹਿੰਦੇ ਆ, ਜਿਹੜਾ ਚਿੱਟਾ ਵਿਕਦਾ ਪਿਆ ਵਾ। ਲੋਕੀ ਪੰਜਾਹ ਪੰਜਾਹ ਹਜ਼ਾਰ, ਲੱਖ ਲੱਖ ਰੁਪਈਆ ਰੋਜ਼ ਦੀ ਸੇਲ ਕਰਦੇ ਪਏ ਆ ਛੋਟੇ ਛੋਟੇ ਪਿੰਡਾਂ ਦੇ ਵਿੱਚ। ਪੰਜਾਬ ਦੀ ਜਵਾਨੀ ਦੀ ਨਸਾਂ ਵਿੱਚ ਚਿੱਟਾ ਪੈ ਗਿਆ ਵਾ। ਪੰਜਾਬ ਦੇ ਪੜ੍ਹੇ ਲਿਖੇ ਬੱਚੇ ਜ਼ਿਆਦਾਤਰ ਬਾਹਰ ਚਲੇ ਗਏ ਆ। ਪੰਜਾਬ ਦੇ ਛੋਟੇ ਤਬਕੇ ਦੇ ਲੋਕ, ਜਿਹੜੇ ਗਰੀਬ ਲੋਕ ਨੇ ਪਿੰਡਾਂ ਵਿੱਚ, ਜਿਹੜੇ ਕਿ ਰੋਟੀ ਬੜੀ ਮੁਸ਼ਕਲ ਆਪਣੀ ਅਫੋਰਡ ਕਰਦੇ ਨੇ, ਉਹਨਾਂ ਦੇ ਬੱਚੇ ਨਸ਼ੇ ਵਿੱਚ ਪੈ ਗਏ ਆ, ਜਿਨ੍ਹਾਂ ਨੂੰ ਸਾਂਭਣ ਵਾਲਾ ਕੋਈ ਨਹੀਂ, ਜਿਨ੍ਹਾਂ ਦੀ ਸੁਣਨ ਵਾਲਾ ਕੋਈ ਨਹੀਂ। ਇਹ ਇਤਿਹਾਸ ਗਵਾਹ ਵਾ ਇਸ ਗੱਲ ਦਾ ਕਿ ਗਰੀਬ ਦਾ ਗਰੀਬ ਦਾ ਕੋਈ ਨਹੀਂ, ਸਿਰਫ ਪਰਮਾਤਮਾ। ਅੱਜ ਤਾਂ ਮੈਨੂੰ ਲੱਗਦਾ ਵਾ ਕਿ ਪਰਮਾਤਮਾ ਵੀ ਪੰਜਾਬ 'ਚ ਗਰੀਬ ਦਾ ਨਹੀਂ ਬਣਦਾ ਪਿਆ। ਗਰੀਬ ਬੱਚਿਆਂ ਦੇ ਜਿਹੜੇ ਮੈਂ ਗਲੀਆਂ ਵਿੱਚ ਜਾ ਕੇ ਦੇਖਦਾ ਵਾਂ, ਮੇਰਾ ਸਾਰਾ ਕਾਰੋਬਾਰ ਜਿਹੜਾ ਪਿੰਡਾਂ ਵਿੱਚ, ਜਿਹੜਾ ਕਿ ਹੁਣ ਡੁੱਬਣ ਤੇ ਆਇਆ ਹੋਇਆ ਵਾ, ਉਹਦੀ ਵਜ੍ਹਾ ਕੀ ਆ ਕਿ ਸਾਡੇ ਸਾਰੇ ਜਿਹੜੇ ਗ੍ਰਾਹਕ ਸੀ ਉਹ ਗਰੀਬ ਘਰਾਂ ਦੇ ਲੋਕ ਸੀ, ਔਰ ਗਰੀਬ ਘਰਾਂ ਦੇ ਵਿੱਚ ਨਸ਼ਾ ਇਸ ਤਰ੍ਹਾਂ ਵੜ ਗਿਆ ਵਾ, ਔਰ ਗਰੀਬ ਘਰਾਂ ਦੀ ਰੋਟੀ ਨਹੀਂ ਪੂਰੀ ਹੋ ਰਹੀ। ਜਿਹੜੇ ਲੋਕ ਮਜ਼ਦੂਰੀ ਕਰਦੇ ਨੇ ਉਹਨਾਂ ਨੂੰ ਚਾਰ ਸੌ, ਤਿੰਨ ਸੌ, ਪੰਜ ਸੌ ਦਿਹਾੜੀ ਮਿਲਦੀ ਆ। ਪਹਿਲੀ ਗੱਲ ਤਾਂ ਉਹਨਾਂ ਦੇ ਸਰੀਰ ਦੀ ਸ਼ਮਤਾ ਹੀ ਨਹੀਂ ਹੈਗੀ ਕਿ ਉਹ ਦਿਹਾੜੀ ਕਰ ਸਕਣ। ਸਵੇਰੇ ਦੋ ਸੌ ਰੁਪਏ ਦਾ ਨਗ ਲੈ ਕੇ, ਜਿਹਨੂੰ ਚਿੱਟਾ ਕਹਿੰਦੇ, ਇਹਨੂੰ ਟੀਕੇ ਵਿੱਚ ਪਾ ਕੇ ਆਪਣੇ ਸਰੀਰ ਤੇ ਲਾ ਕੇ, ਕਿਉਂਕਿ ਸਰੀਰ ਤੇ ਇੰਜੈਕਸ਼ਨ ਲਾਉਂਦੇ ਆ, ਕੋਈ ਸਰੀਰ ਦਾ ਹਿੱਸਾ ਇਹੋ ਜਿਹਾ ਬਚਿਆ ਹੀ ਨਹੀਂ ਆ ਜਿੱਥੇ ਇੰਜੈਕਸ਼ਨ ਨਾ ਲੱਗਾ ਹੋਵੇ। ਨਾੜੀਆਂ ਲੱਭ ਲੱਭ ਕੇ ਇੰਜੈਕਸ਼ਨ ਲਾਉਂਦੇ ਆ। ਫਿਰ ਉਹ ਇੱਕ ਵਜੇ ਤੱਕ ਕੰਮ ਕਰਦੇ ਆ ਦਿਹਾੜੀ ਦਾ। ਇੱਕ ਵਜੇ ਫਿਰ ਆਪਣੇ ਬੰਦੇ ਕੋਲ, ਠੇਕੇਦਾਰ ਕੋਲ ਦੋ ਸੌ ਰੁਪਈਆ ਲੈਂਦੇ ਆ, ਫਿਰ ਨਗ ਲਾਉਂਦੇ ਆ। ਰੋਟੀ ਮਿਲੇ ਨਾ ਮਿਲੇ, ਚਾਹ ਮਿਲੇ ਨਾ ਮਿਲੇ, ਉਹ ਨਸ਼ੇ ਦੇ ਨਾਲ ਰੱਜ ਕੇ ਕੰਮ ਕਰਦੇ ਆ। ਔਰ ਥੋੜ੍ਹੀ ਦੇਰ ਬਾਅਦ, ਮਹੀਨੇ ਦੋ ਚਾਰ ਛੇ ਮਹੀਨਿਆਂ ਬਾਅਦ, ਜਦੋਂ ਘਰ ਦੀ ਬੁਰੇ ਹਾਲਾਤ ਹੋ ਜਾਂਦੇ ਆ, ਰੋਟੀ ਮਿਲਣੀ ਬੰਦ ਹੋ ਜਾਂਦੀ ਆ, ਕਿਉਂਕਿ ਰੋਟੀ ਤੇ ਤਾਂ ਹੀ ਮਿਲੇਗੀ ਜੇ ਆਪਣੀ ਦਿਹਾੜੀ ਲਾ ਕੇ ਘਰ ਪੈਸਾ ਦੇਗਾ। ਉਹ ਉਹਨਾਂ ਦੀ ਜਨਾਨੀਆਂ ਥੋੜ੍ਹਾ ਬਹੁਤਾ ਕੰਮ ਕਰਦੀਆਂ ਨੇ, ਮਿਹਨਤ ਮਜ਼ਦੂਰੀ ਕਰਦੀਆਂ, ਆਪਣਾ ਘਰ ਪਾਲਦੀਆਂ ਨੇ। ਜਦੋਂ ਰੋਟੀ ਮਿਲਣੀ ਬੰਦ ਹੋ ਜਾਂਦੀ ਨਸ਼ੇ ਵਾਲੇ ਬੰਦੇ ਨੂੰ, ਤੇ ਉਹ ਮਰ ਜਾਂਦਾ ਵਾ। ਇਸ ਤਰ੍ਹਾਂ ਕਈ ਅਰਥੀਆਂ ਸਾਰੇ ਪਿੰਡਾਂ ਵਿੱਚੋਂ ਰੋਜ਼ ਨਿਕਲਦੀਆਂ ਪਈਆਂ, ਰੋਜ਼। ਔਰ ਬੁੱਧੀਜੀਵੀ ਬੈਠੇ ਹੋਏ ਨੇ ਸਾਡੇ ਬੁੱਧੀਜੀਵੀ ਪੰਜਾਬ ਦੇ, ਜਿਹੜੇ ਗੱਲਾਂ ਕਰਦੇ ਨੇ। ਕਾਹਦੀਆਂ ਗੱਲਾਂ ਕਰਦੇ ਨੇ? ਕਿਸਾਨੀ ਦੀਆਂ। ਜਿਹੜੀਆਂ ਗੱਲਾਂ ਕਰਦੇ ਨੇ, ਸਰਕਾਰ ਨੇ ਪੁਲ ਬਣਾਤਾ, ਗਲਤ ਬਣਾਤਾ, ਇੱਥੇ ਧਰਨਾ ਲਾ ਦਿਓ। ਸਰਕਾਰ ਨੇ ਗਲਤ ਕੰਮ ਕਰਤਾ, ਇੱਥੇ ਰੋਡ ਜਾਮ ਕਰ ਦਿਓ, ਇੱਥੇ ਰੇਲ ਜਾਮ ਕਰ ਦਿਓ, ਸਰਕਾਰ ਕੋ ਆਹ ਕਰਾਉਣਾ, ਆਹ ਲੈਣਾ। ਜਦੋਂ ਪਿੰਡਾਂ ਦੇ ਵਿੱਚੋਂ ਨਸ਼ਾ ਕਰਕੇ ਜਦੋਂ ਅਰਥੀ ਨਿਕਲਦੀ ਆ, ਜਦੋਂ ਉਹ ਸ਼ਮਸ਼ਾਨ ਘਾਟ ਤੇ ਜਾਂਦੀ ਆ, ਕੀ ਉਹ ਬੁੱਧੀਜੀਵੀਆਂ ਨੂੰ ਦਿਖਦੀ ਆ? ਕੀ ਉਹ ਕਿਸਾਨ ਨੇਤਾਵਾਂ ਨੂੰ ਦਿਖਦੀ ਆ ਕਿ ਹਾਂਜੀ, ਸਾਡੇ ਪਿੰਡ ਦੇ ਵਿੱਚੋਂ ਇਹ ਜਿਹੜੀਆਂ ਲਾਸ਼ਾਂ ਜਾਂਦੀਆਂ ਪਈਆਂ ਵਾ, ਇਹਦਾ ਕੀ ਹੱਲ ਨਿਕਲੇਗਾ? ਜਿਹੜੀ ਨਵੀਂ ਪੀੜ੍ਹੀ ਆਉਣ ਵਾਲੀ, ਜਿਹੜੀ ਦਸ ਬਾਰਾਂ ਸਾਲ ਦੀ ਨਸ਼ੇ ਵਿੱਚ ਪੈ ਗਈ ਆ, ਉਹ ਆਪ ਸੁਰੱਖਿਅਤ ਰਹੇਗੀ ਜਾਂ ਸਾਨੂੰ ਰਹਿਣ ਦੇਗੀ? ਜਿਹੜੀਆਂ ਚੋਰੀਆਂ ਹੁੰਦੀਆਂ ਵਾ, ਡਕੈਤੀਆਂ ਹੁੰਦੀਆਂ ਵਾ, ਜਿਹੜੀਆਂ ਗੋਲੀਆਂ ਵੱਜਦੀਆਂ, ਕਿਉਂ ਵੱਜਦੀਆਂ ਵਾ? ਜਿਹੜੇ ਚਲਾਕ ਲੋਕ ਨੇ, ਜਿਹੜੇ ਆਪਣੇ ਆਪ ਨੂੰ ਪੰਜਾਬ ਦੇ ਮੋਹਰੇ ਮੰਨਦੇ ਨੇ ਕਿ ਅਸੀਂ ਪੰਜਾਬ ਦੇ ਸਾਰੇ ਕੰਮ ਅਸੀਂ ਕਰਦੇ ਹਾਂ, ਇਹ ਲੋਕ ਲੋਕਾਂ ਨੂੰ ਪੰਜ ਪੰਜ ਸੱਤ ਸੌ ਰੁਪਇਆ ਦੇ ਕੇ, ਉਹਨਾਂ ਨੂੰ ਚਿੱਟਾ ਲਵਾ ਕੇ, ਜਿਹੜੇ ਨਸ਼ੇ 'ਚ ਆਦੀ ਹੋ ਚੁੱਕੇ ਨੇ, ਲਵਾ ਕੇ ਤੇ ਆਪਣੇ ਜਿਹੜੇ ਆ ਉਹ ਗਲਤ ਕੰਮ ਕਰਾਉਂਦੇ ਨੇ। ਤੁਸੀਂ ਕਿਸੇ ਨੂੰ ਗੋਲੀ ਮਰਵਾ ਲਓ, ਜਦੋਂ ਕੋਈ ਬੰਦਾ ਚਿੱਟੇ ਵਾਸਤੇ ਮਰਦਾ ਹੋਏਗਾ, ਉਹਨੂੰ ਪੰਜ ਸੱਤ ਸੌ ਦਾ ਚਿੱਟਾ ਦੇ ਕੇ, ਉਹਨੂੰ ਕੋਈ ਦੂਜੀ ਬੰਦੂਕ ਦੇ ਕੇ ਲਾਇਸੈਂਸ ਤੋਂ ਬਗੈਰ ਤੁਸੀਂ ਜੋ ਮਰਜ਼ੀ ਕਰਾ ਲਓ। ਇਹ ਕੰਮ ਕੀ ਹੋ ਰਿਹਾ? ਜਿਹੜੇ ਜੇਲ੍ਹਾਂ ਵਿੱਚੋਂ ਫੋਨ ਆਉਂਦੇ ਆ, ਫਿਰੌਤੀਆਂ ਮੰਗਦੇ ਆ, ਉਹ ਫਿਰੌਤੀ ਕੌਣ ਲੈਣ ਜਾਂਦਾ ਵਾ? ਉਹ ਫਿਰੌਤੀ ਉਹ ਜਿਹੜਾ ਗੋਲੀ ਮਾਰਨ ਜਾਂਦਾ ਵਾ, ਜਾਂ ਆੜ੍ਹਤੀ ਨੂੰ ਗੋਲੀ ਵੱਜੀ, ਕਿਸੇ ਨੂੰ ਗੋਲੀ ਵੱਜਦੀ, ਉਹ ਕਿਵੇਂ ਵੱਜਦੀ ਆ? ਉਹ ਇਹ ਲੋਕ ਨੇ, ਉਹ ਬੱਚੇ ਨੇ ਜਿਨ੍ਹਾਂ ਨੇ ਆਪਣੇ ਆਪ ਨੂੰ ਨਸ਼ੇ ਵਿੱਚ ਖਤਮ ਕਰ ਲਿਆ ਵਾ, ਨਸ਼ੇ 'ਚ ਡੁੱਬ ਗਏ ਆ। ਉਹਨਾਂ ਵਾਸਤੇ ਪੰਜਾਬ ਮਰ ਜੇ, ਉਹਨਾਂ ਵਾਸਤੇ ਉਹਨਾਂ ਦੇ ਮਾਂ ਪਿਓ ਮਰ ਜਾਣ, ਉਹ ਖੁਦ ਮਰ ਜਾਣ, ਕਿਉਂਕਿ ਉਹ ਜਿੰਦੀਆਂ ਤੁਰਦੀਆਂ ਫਿਰਦੀਆਂ ਲਾਸ਼ਾਂ ਨੇ। ਕੋਈ ਵੀ ਸਰਕਾਰ, ਕੋਈ ਵੀ ਰਾਜਨੀਤਿਕ ਪਾਰਟੀ ਜਿਹੜੀ ਆ, ਉਹ ਦਿਲ ਨਾਲ ਇਹ ਕੰਮ ਨਹੀਂ ਕਰਦੀ ਪਈ ਕਿ ਪੰਜਾਬ ਦਾ ਸਭ ਤੋਂ ਵੱਡਾ ਜਿਹੜਾ ਮੁੱਦਾ ਵਾ, ਉਹ ਨਸ਼ੇ ਦਾ ਮੁੱਦਾ ਵਾ। ਪੰਜਾਬ ਖਤਮ ਹੋਣ ਦੇ ਕਗਾਰ ਤੇ ਆ। ਪੰਜਾਬ ਦੀ ਜ਼ਿਆਦਾਤਰ ਆਬਾਦੀ ਜਿਹੜੀ ਪਿੰਡਾਂ ਵਿੱਚ ਆ, ਤੇ ਪਿੰਡਾਂ ਵਿੱਚ ਵੀ ਜ਼ਿਆਦਾਤਰ ਆਬਾਦੀ ਜਿਹੜੀ ਆ, ਉਹ ਸਾਡੇ ਐਸਸੀ ਭਾਈਚਾਰੇ ਦੀ ਆ। ਔਰ ਐਸਸੀ ਭਾਈਚਾਰਾ ਜਿਹੜਾ ਮਿਹਨਤ ਕਰਕੇ ਕਮਾਉਂਦਾ ਵਾ, ਜਿਹੜਾ ਮਿਹਨਤ ਮਜ਼ਦੂਰੀ ਕਰਦਾ, ਛੋਟੀਆਂ ਮੋਟੀਆਂ ਨੌਕਰੀਆਂ ਕਰਦਾ ਵਾ, ਘਰ ਦੇ ਚਾਰ ਜੀਅ ਚਾਰੇ ਕੰਮ ਕਰਕੇ ਫਿਰ ਆਪਣਾ ਘਰ ਦਾ ਟਾਈਮ ਪਾਸ ਕਰਦੇ ਆ, ਉਹਨਾਂ ਘਰਾਂ ਦੇ ਵਿੱਚ ਨਸ਼ਾ ਪੈ ਗਿਆ ਵਾ, ਉਹਨਾਂ ਘਰਾਂ ਦੇ ਵਿੱਚ ਚਿੱਟਾ ਵੜ ਗਿਆ ਹੋਇਆ ਵਾ। ਕਿਸੇ ਸਰਕਾਰ ਨੂੰ ਦਰਦ ਨਹੀਂ ਹੋ ਰਿਹਾ, ਕਿਸੇ ਪੰਜਾਬ ਦੇ ਹਮਾਇਤੀ ਨੂੰ ਦਰਦ ਨਹੀਂ ਹੋ ਰਿਹਾ। ਇਹ ਲੱਖਾ ਸਿਧਾਣਾ, ਇਹੋ ਜਿਹੇ ਹੋਰ ਪੰਜ ਸੱਤ ਦਸ ਵਾਧੂ ਲੱਗੇ ਹੋਏ ਆ। ਸਵੇਰੇ ਜਾ ਕੇ ਦਿਖਾਉਂਦੇ ਜੀ, ਆਹ ਵੇਖੋ ਜੀ, ਆਹ ਨਹਿਰ ਆ, ਆਹ ਪਾਣੀ ਆ, ਇੱਥੇ ਆਹ ਹੋ ਰਿਹਾ, ਇੱਥੇ ਉਹ ਹੋ ਰਿਹਾ ਵਾ। ਪੰਜਾਬ ਨੂੰ ਆਪਣੇ ਪਿਓ ਦੀ ਜਗੀਰ ਸਮਝਣ ਵਾਲੇ ਲੋਕ, ਜਿਨ੍ਹਾਂ ਨੂੰ ਪਤਾ ਵਾ ਕਿ ਹਾਂਜੀ, ਪੰਜਾਬ ਦੇ ਹਰ ਪਿੰਡ ਦੇ ਵਿੱਚੋਂ, ਹਰ ਸ਼ਹਿਰ ਦੇ ਮਾੜੇ ਇਲਾਕੇ ਦੇ ਵਿੱਚੋਂ ਰੋਜ਼ ਲੋਕੀ ਨਸ਼ੇ ਨਾਲ ਮਰਦੇ ਪਏ ਆ, ਪੰਜਾਬ ਸਰਕਾਰ ਨੂੰ ਦਿਖਦਾ ਪਿਆ। ਭਗਵੰਤ ਮਾਨ ਅੰਨ੍ਹਾ ਨਹੀਂ ਆ, ਆਮ ਆਦਮੀ ਪਾਰਟੀ ਸਭ ਦੇਖਦੀ ਪਈ ਆ, ਪਰ ਕੁਝ ਕਰਨ ਦੇ ਕਾਬਿਲ ਨਹੀਂ ਆ ਔਰ ਕੁਝ ਕਰਨ ਦੀ ਨੀਤ ਨਹੀਂ ਆ। ਨੀਤ ਕੀ ਆ? ਕਿ ਸਿਰਫ ਐਡ ਦੋ, ਇਲੈਕਸ਼ਨ ਲੜੋ, ਸਰਕਾਰ ਚਾਹੋ, ਮੁੱਖ ਮੰਤਰੀ ਬਣਾਓ, ਮੰਤਰੀ ਬਣਾਓ। ਇਹ ਹਾਲਾਤ ਨੇ। ਪਾਰਟੀਆਂ ਕੀ ਕਰਦੀਆਂ ਪੰਜਾਬ ਦੇ ਵਿੱਚ? ਇੱਕ ਪਾਰਟੀ ਕਹਿੰਦੀ ਆ ਕਿ ਮੈਂ ਖੇਤਰੀ ਪਾਰਟੀ ਆ, ਮੈਂ ਪੰਜਾਬ ਦੇ ਵਾਸਤੇ ਕੰਮ ਕਰਦੀ ਆ। ਕੋਈ ਪੰਜਾਬ ਵਾਸਤੇ ਕੰਮ ਕਰਦੀ ਨਹੀਂ ਆ। ਉਹ ਧਰਮ ਦੀ ਗੱਲ ਕਰਦੀ ਆ, ਸਿਰਫ ਧਰਮ ਦੇ ਵਾਸਤੇ ਕੰਮ ਕਰਦੀ ਆ ਕਿ ਸਾਡਾ ਧਰਮ ਆ ਵਾ, ਸਾਨੂੰ ਜਿਹੜੇ ਸਿੱਖਾਂ ਨੂੰ ਵੋਟ ਇੱਥੇ ਪਾਉਣੀ ਚਾਹੀਦੀ ਆ। ਹੋਰ ਪੰਜਾਬ ਵਾਸਤੇ ਮੈਂ ਗੱਲ ਕਰ ਰਿਹਾ ਵਾਂ ਅਕਾਲੀ ਦਲ ਦੀ। ਅਕਾਲੀ ਦਲ ਬੋਲੇ, ਦੱਸੇ। ਪੰਜਾਬ ਅਕਾਲੀ ਦਲ ਪਿੰਡਾਂ ਦੀ ਪਾਰਟੀ ਆ, ਪੰਜਾਬ ਦੀ ਪਾਰਟੀ ਆਪਣੇ ਆਪ ਨੂੰ ਕਹਿੰਦੀ ਆ ਪਿੰਡਾਂ ਦੀ ਪਾਰਟੀ ਆ, ਦੱਸੇ ਕਿਸ ਟਾਈਮ ਤੇ ਇਹਨਾਂ ਨੇ ਧਰਨੇ ਲਾਏ, ਨਸ਼ੇ ਦੇ ਖਿਲਾਫ। ਅੱਜ ਸਭ ਤੋਂ ਵੱਡਾ ਮੁੱਦਾ ਜਿਹੜਾ ਸਾਰੀਆਂ ਰਾਜਨੀਤਿਕ ਪਾਰਟੀਆਂ ਦਾ, ਨਸ਼ਾ ਹੋਣਾ ਚਾਹੀਦਾ ਪੰਜਾਬ ਦੇ ਵਿੱਚ। ਔਰ ਜਿੰਨੇ ਵੀ ਕਿਸਾਨ ਜਥੇਬੰਦੀਆਂ ਵਾ, ਭਾਵੇਂ ਉਹ ਕੁਝ ਪੈਸੇ ਖਾਣ ਵਾਸਤੇ, ਭਾਵੇਂ ਉਹ ਏਜੰਟ ਹੋਣ ਅਮਰੀਕਾ ਦੇ, ਚਾਈਨਾ ਦੇ, ਜਿਨ੍ਹਾਂ ਦੇ ਮਰਜ਼ੀ ਹੋਣ, ਭਾਵੇਂ ਕਾਂਗਰਸ ਪਾਰਟੀ ਦੇ ਏਜੰਟ ਹੋਣ, ਤੇ ਜਿਹੜੇ ਕੋਈ ਸਹੀ ਵੀ ਹੈਗੇ ਆ, ਜੇ ਕਾਂਗਰਸ ਜੇ ਕੋਈ ਕਿਸਾਨ ਜਥੇਬੰਦੀਆਂ ਸਹੀ ਵੀ ਹੈਗੀਆਂ ਵਾ, ਤੇ ਉਹਨਾਂ ਨੂੰ ਮੁੱਦਾ ਜਿਹੜਾ ਵਾ ਉਹ ਸਭ ਤੋਂ ਪਹਿਲਾਂ ਨਸ਼ੇ ਦਾ ਚੁੱਕਣਾ ਚਾਹੀਦਾ ਵਾ। ਜੇ ਅੱਜ ਜੱਟ ਜ਼ਿਮੀਂਦਾਰਾਂ ਦੇ ਘਰੋਂ ਨਸ਼ਾ ਅੱਗੇ ਨੂੰ ਘਟ ਗਿਆ, ਪਰਮਾਤਮਾ ਦਾ ਸ਼ੁਕਰ ਆ ਕਿ ਅੱਜ ਉਹਨਾਂ ਵੱਲੋਂ ਨਸ਼ਾ ਘਟ ਗਿਆ, ਪਰ ਜੇ ਸਾਡੇ ਪਿੰਡਾਂ ਵਿੱਚ ਸਾਡੇ ਜ਼ਿਮੀਂਦਾਰ ਭਰਾਵਾਂ ਦੇ ਜੇ ਪੰਜ ਸੌ ਘਰ ਹੋਏਗਾ ਤੇ ਦੋ ਹਜ਼ਾਰ ਘਰ ਜਿਹੜਾ ਵਾ ਉਹ ਐਸੀ ਭਾਈਚਾਰੇ ਦਾ ਹੋਏਗਾ। ਜਦੋਂ ਸਾਡੇ ਲਾਗੇ ਦੋ ਹਜ਼ਾਰ ਘਰ ਡਿਸਟਰਬ ਹੋਏਗਾ, ਜਦੋਂ ਸਾਡੇ ਲਾਗੇ ਦੋ ਹਜ਼ਾਰ ਘਰ ਦੇ ਵਿੱਚ ਚਾਰ ਹਜ਼ਾਰ ਬੰਦਾ ਨਸ਼ਾ ਕਰਦਾ ਹੋਏਗਾ, ਤੇ ਤੁਸੀਂ ਸਹੀ ਕਿਵੇਂ ਰਹਿ ਜਾਓਗੇ? ਅਸੀਂ ਪੰਜਾਬੀ ਸਹੀ ਕਿਵੇਂ ਰਹਿ ਜਾਵਾਂਗੇ? ਇਹ ਸਾਡਾ ਪੰਜਾਬ ਸਾਡਾ ਘਰ ਆ, ਇੱਥੇ ਰਹਿਣ ਵਾਲੇ ਲੋਕ ਸਾਡੇ ਭੈਣ ਭਰਾ ਨੇ। ਇਹਨਾਂ ਨੂੰ ਬਚਾਉਣ ਵਾਸਤੇ ਕਿਸਾਨ ਜਥੇਬੰਦੀਆਂ ਨੂੰ ਅੱਗੇ ਆਉਣਾ ਚਾਹੀਦਾ ਵਾ। ਇੱਕ ਇੱਕ ਪਿੰਡ, ਦੋ ਦੋ ਪਿੰਡ, ਦਸ ਦਸ ਪਿੰਡ ਜਿਹੜੇ ਆ, ਉਹਨਾਂ ਦੀ ਜ਼ਿੰਮੇਵਾਰੀ ਚੁੱਕਣ। ਕਿਸਾਨ ਦੇ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਆ ਨਾ, ਹਰ ਪਿੰਡ ਵਿੱਚ ਹੈਗੇ ਆ, ਉਹ ਜ਼ਿੰਮੇਵਾਰੀਆਂ ਚੁੱਕਣ ਕਿ ਅਸੀਂ ਪਿੰਡ ਵਿੱਚ ਨਸ਼ਾ ਕਿਸੇ ਨੂੰ ਨਹੀਂ ਕਰਨ ਦੇਣਾ। ਜੇ ਅੱਜ ਅੱਗ ਕਿਸੇ ਦੇ ਘਰ ਲੱਗੀ ਆ ਤੇ ਉਹ ਅੱਗ ਸਾਡੇ ਘਰ ਵੀ ਆ ਸਕਦੀ ਆ। ਰਾਜਨੀਤਿਕ ਪਾਰਟੀਆਂ ਸਾਰੀ ਰਾਜਨੀਤੀ ਛੱਡ ਕੇ ਵਿੱਚੇ ਸਰਕਾਰ ਜੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ, ਪੰਜਾਬ ਨੂੰ ਬਚਾਉਣਾ, ਮੈਂ ਕਹਿ ਰਿਹਾ ਵਾਂ, ਇਹ ਗੱਲ ਸੌਖੀ ਨਹੀਂ ਆ, ਕਿਸੇ ਰਾਜਨੀਤਿਕ ਪਾਰਟੀ ਵਾਸਤੇ ਸੌਖੀ ਨਹੀਂ ਆ, ਪੰਜਾਬ ਸਰਕਾਰ ਵਾਸਤੇ ਵੀ ਸੌਖੀ ਨਹੀਂ ਆ, ਕਿਉਂਕਿ ਨਸ਼ਾ ਜਿਹੜਾ ਵਾ ਉਹ ਨਸ ਨਸ 'ਚ ਵਸ ਗਿਆ ਵਾ। ਜਿਹੜੇ ਲੋਕੀ ਨਸ਼ਾ ਵੇਚਦੇ ਆ, ਨਸ਼ਾ ਕਰਾਉਂਦੇ ਆ, ਉਹ ਕਰੋੜਾਂਪਤੀ ਅਰਬਾਪਤੀ ਬਣ ਗਏ ਹੋਏ ਆ, ਜਿਨ੍ਹਾਂ ਦੇ ਸਾਡੇ ਵਰਗੇ ਲੋਕਾਂ ਦੇ ਮਨ ਵਿੱਚ ਹੈਗਾ ਵਾ ਕਿ ਅਸੀਂ ਇਹਦੇ ਖਿਲਾਫ ਆਵਾਜ਼ ਉਠਾਈਏ, ਅਸੀਂ ਲੜੀਏ। ਪਰ ਸਾਥੀਓ, ਤੁਹਾਨੂੰ ਦੱਸਦਾ ਜ਼ਿਆਦਾਤਰ ਲੋਕ ਕਿਉਂ ਭੱਜਦੇ ਪਏ ਆ ਇਸ ਚੀਜ਼ ਤੋਂ, ਕਿਉਂਕਿ ਜਿਹੜੇ ਨਸ਼ਾ ਵੇਚਦੇ ਆ ਉਹ ਅਰਬਾਂ ਖਰਬਾਂਪਤੀ ਬਣ ਚੁੱਕੇ ਆ। ਉਹਨਾਂ ਵਾਸਤੇ ਛੋਟਾ ਜਿਹਾ ਕੰਮ ਆ ਕਿ ਕਿਸੇ ਨੂੰ ਚਿੱਟਾ ਦੇ ਕੇ ਪੰਜ ਹਜ਼ਾਰ ਰੁਪਇਆ ਨਾਲ ਦੇ ਕੇ ਤੇ ਜਿਹੜਾ ਬੰਦਾ ਨਸ਼ੇ ਦੇ ਖਿਲਾਫ ਬੋਲਦਾ ਵਾ ਉਹਨੂੰ ਗੋਲੀ ਮਰਵਾ। ਅੱਜ ਮੈਂ ਕਹਿੰਦਾ ਵਾਂ ਗੋਲੀ ਵੱਜੇ, ਜੋ ਮਰਜ਼ੀ ਹੋ ਜੇ, ਪਰ ਪੰਜਾਬ ਦੇ ਵਿੱਚ ਨਸ਼ੇ ਦੇ ਖਿਲਾਫ ਪੁਰਜੋਰ ਆਵਾਜ਼ ਉਠਾਵਾਂਗਾ। ਜਿਹੜਾ ਬੰਦਾ ਮੇਰੇ ਨਾਲ ਚੱਲਣਾ ਚਾਹੁੰਦਾ ਵਾ, ਜਿਹੜਾ ਬੰਦਾ ਚਾਹੁੰਦਾ ਵਾ ਕਿ ਪੰਜਾਬ ਵਿੱਚੋਂ ਨਸ਼ਾ ਖਤਮ ਹੋ ਜਾਏ, ਜਿਹੜਾ ਪੰਜਾਬ ਨਾਲ ਪਿਆਰ ਕਰਦਾ ਵਾ, ਜਿਹੜਾ ਰਾਜਨੀਤੀ ਕਰਨਾ ਚਾਹੁੰਦਾ ਵਾ, ਜਿਹੜਾ ਚਾਹੁੰਦਾ ਵਾ ਕਿ ਹਾਂਜੀ ਕਿ ਸਾਨੂੰ ਚੰਗੀਆਂ ਪਾਰਟੀਆਂ ਵਿੱਚ ਅਹੁਦੇ ਮਿਲਣ, ਭਾਵੇਂ ਪੰਜਾਬ ਖਤਮ ਹੋ ਜਾਏ, ਸਾਡਾ ਨਾਮ ਬਣੇ, ਪੰਜਾਬ ਭਾਵੇਂ ਖਤਮ ਹੋ ਜਾਏ, ਇਹੋ ਜਿਹੇ ਲੋਕਾਂ ਨੂੰ ਨਾਲ ਲੈ ਕੇ ਨਹੀਂ। ਉਹ ਲੋਕ ਜਿਹੜੇ ਨਿਸਵਾਰਥ ਚਾਹੁੰਦੇ ਨੇ ਕਿ ਪੰਜਾਬ ਵਿੱਚ ਨਸ਼ਾ ਖਤਮ ਹੋ ਜਾਏ, ਕਿਸੇ ਅਮੀਰ ਦਾ, ਕਿਸੇ ਗਰੀਬ ਦਾ, ਕਿਸੇ ਹਿੰਦੂ ਦਾ, ਕਿਸੇ ਸਿੱਖ ਦਾ, ਮੁਸਲਮਾਨ ਦਾ, ਈਸਾਈ ਦਾ ਬੱਚਾ ਨਸ਼ੇ ਵਿੱਚ ਨਾ ਡੁੱਬੇ। ਜਦੋਂ ਬੱਚਾ ਨਸ਼ਾ ਕਰਦਾ ਵਾ, ਉਹਦਾ ਮਾਂ ਪਿਓ ਤਿਲ ਤਿਲ ਮਰਦਾ, ਰੋਜ਼ ਮਰਦਾ ਵਾ। ਇਹਦੇ ਨੂੰ ਸਾਹਮਣੇ ਮਾਂ ਪਿਓ ਦੇ ਸਾਹਮਣੇ ਬੱਚਾ ਇੱਕ ਵਾਰੀ ਮਰ ਜੇ ਨਾ, ਜਾਨੋਂ ਖਤਮ ਹੋ ਜੇ, ਤੇ ਮਾਂ ਪਿਓ ਦੋ ਚਾਰ ਦਸ ਦਿਨ, ਮਹੀਨੇ ਬਾਅਦ, ਦੋ ਮਹੀਨੇ ਬਾਅਦ ਸ਼ਾਇਦ ਉਹ ਗੱਲ ਨੂੰ ਥੋੜ੍ਹਾ ਬਹੁਤਾ ਭੁੱਲਣਾ ਸਟਾਰਟ ਕਰ ਦੇਣ। ਇਹ ਬੜਾ ਵੱਡਾ ਕੰਮ ਆ, ਬੱਚਾ ਬੱਚੇ ਮਾਂ ਪਿਓ ਦੀ ਅੱਖਾਂ ਸਾਹਮਣੇ ਮਰ ਜੇ। ਪਰ ਜਿਹੜਾ ਨਸ਼ਾ ਨਾ, ਜਦੋਂ ਸਾਹਮਣੇ ਬਹਿ ਕੇ, ਇਹੋ ਜਿਹੀ ਕੰਡੀਸ਼ਨ ਮੈਂ ਦੇਖੀ ਆ ਜਿੱਥੇ ਮਾਵਾਂ ਪਿਓ ਲਿਆ ਕੇ ਪੈਸੇ ਦਿੰਦੇ ਆ ਤੇ ਬੱਚੇ ਨੂੰ ਘਰ ਬਹਿ ਕੇ ਕਹਿੰਦੇ ਆ ਫੜ ਪੈ ਦੋ ਸੌ ਰੁਪਈਆ ਤੇ ਕਰ ਲਾ ਨਸ਼ਾ ਤੂੰ, ਨਹੀਂ ਤੇ ਸਾਨੂੰ ਮਾਰੇਗਾ। ਉਹ ਘਰ ਬਹਿ ਕੇ ਮਾਂ ਪਿਓ ਦੇ ਸਾਹਮਣੇ ਟੀਕਾ ਲਗਾਉਂਦਾ। ਸਾਥੀਓ, ਹੱਥ ਜੋੜ ਕੇ ਬੇਨਤੀ ਆ, ਹੱਥ ਬੰਨ੍ਹ ਕੇ ਬੇਨਤੀ ਆ, ਮੈਨੂੰ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਪੰਜਾਬ ਵਿੱਚ ਵਿਸ਼ਵਾਸ ਨਹੀਂ ਹੈਗਾ ਜੇ ਜਿਹੜੀ ਨਸ਼ਾ ਰੋਕ ਸਕਦੀ ਆ। ਮੈਨੂੰ ਕਿਸੇ ਵੀ ਉਸ ਬੰਦੇ ਤੇ ਜਿਹੜਾ ਪੰਜਾਬ ਦਾ ਆਗੂ ਬਣਨਾ ਚਾਹੁੰਦਾ ਵਾ, ਜਿਹੜਾ ਕਹਿੰਦਾ ਵਾ ਕਿ ਮੈਂ ਪੰਜਾਬ ਵਾਸਤੇ ਕੰਮ ਕਰਦਾ ਵਾਂ, ਮੈਂ ਅਸੀਂ ਪੰਜਾਬ ਦੇ ਕੰਮ ਕਰਾਂਗੇ, ਅਸੀਂ ਪੰਜਾਬ ਦੀ ਖੇਤਰੀ ਪਾਰਟੀ ਆ, ਜਿਹੜੇ ਵੀ ਲੋਕ ਹੈਗੇ ਆ ਸਿਰਫ ਆਪਣਾ ਨਾਮ ਬਣਾਉਣ ਨੂੰ ਐਮ ਐਲ ਏ ਦੀ ਟਿਕਟ ਲੈਣ ਵਾਸਤੇ ਪੰਜਾਬ 'ਚ ਸਰਕਾਰ ਆਉਣ ਵਾਸਤੇ, ਪਾਵਰ ਵਾਸਤੇ, ਲੋਕਾਂ ਦੇ ਪੈਸੇ ਖਾਣ ਵਾਸਤੇ। ਇਹਨਾਂ ਲੋਕਾਂ ਨੇ ਕੁਛ ਨਹੀਂ ਕਰਨਾ। ਜਿਹੜੇ ਪੰਜਾਬੀ ਪੰਜਾਬ ਨਾਲ, ਪੰਜਾਬ ਦੇ ਲੋਕਾਂ ਨਾਲ ਦਿਲੋਂ ਪਿਆਰ ਕਰਦੇ ਨੇ, ਉਹਨਾਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ, ਕੋਈ ਇਹੋ ਜਿਹਾ ਸਿਸਟਮ ਅਸੀਂ ਬਣਾਈਏ ਤਾਂ ਕਿ ਪੰਜਾਬ ਵਿੱਚੋਂ ਨਸ਼ਾ ਖਤਮ ਹੋ ਜਾਵੇ, ਸਾਡਾ ਪੰਜਾਬ ਜਿਹੜਾ ਵਾ ਉਹ ਬਚ ਜੇ ਇਸ ਗੰਦਗੀ ਤੋਂ, ਕਿਉਂਕਿ ਇਹ ਨਾਸੂਰ ਜਿਹੜਾ ਹੈਗਾ ਵਾ, ਇਹ ਵੀਹ ਪੱਚੀ ਸਾਲ ਦਾ ਵਾਧਾ ਵਾਧਾ ਅੱਜ ਇਹ ਇਸ ਸਟੇਜ ਤੇ ਪਹੁੰਚ ਗਿਆ ਵਾ। ਇਹ ਧਮਾਕਾ ਹੋਣ ਵਾਲਾ ਕੰਮ ਆ ਕਿ ਹੁਣ ਇਹਦਾ ਬਚਾਅ ਲੱਗਦਾ ਕੋਈ ਨਹੀਂ ਆ। ਮੈਂ ਦੱਸ ਰਿਹਾ ਕਿ ਪੰਜਾਬ ਦੇ ਜ਼ਿਆਦਾਤਰ ਪਿੰਡਾਂ ਵਿੱਚ ਸਾਡਾ ਜਿਹੜਾ ਵਾ ਆਉਣਾ ਜਾਣਾ ਵਾ, ਤੇ ਜੋ ਮੈਂ ਹਾਲਾਤ ਪਿੰਡਾਂ ਦੇ ਦੇਖਦਾ ਵਾਂ, ਸ਼ਾਇਦ ਦੁਨੀਆ ਦੇਖਦੀ ਨਹੀਂ ਆ, ਸ਼ਾਇਦ ਪੰਜਾਬੀ ਅਸੀਂ ਵੇਖਦੇ ਨਹੀਂ, ਸ਼ਾਇਦ ਵੇਖ ਕੇ ਅਸੀਂ ਅੱਖਾਂ ਬੰਦ ਕਰ ਲੈਂਦੇ ਆ, ਪਰ ਹੁਣ ਅੱਖਾਂ ਬੰਦ ਕਰਨ ਦਾ ਟਾਈਮ ਨਹੀਂ ਜੇ। ਹੁਣ ਉਹ ਸਮੇਂ ਆ ਗਿਆ ਵਾ ਜਦੋਂ ਪੰਜਾਬ ਨੂੰ ਬਚਾਉਣ ਦੀ ਲੋੜ ਆ। ਇਹ ਸਮੇਂ ਜਿਹੜਾ ਵਾ, ਇਹ ਉਸ ਕਾਲੇ ਦੌਰ ਤੋਂ ਵੀ ਵੱਡਾ ਗੰਦਾ ਸਮੇਂ ਆ। ਉਸ ਕਾਲੇ ਦੌਰ ਤੋਂ ਤੇ ਲੋਕਾਂ ਨੂੰ ਨਜਾਇਜ਼ ਮਾਰਿਆ ਗਿਆ, ਨਜਾਇਜ਼ ਗੋਲੀਆਂ ਮਾਰੀਆਂ ਗਈਆਂ, ਲੋਕਾਂ ਦਾ ਕਤਲੇ ਆਮ ਕੀਤਾ ਗਿਆ। ਲੋਕਾਂ ਨੇ ਵੀ ਲੋਕਾਂ ਦਾ ਕਤਲੇਆਮ ਕੀਤਾ ਤੇ ਸਰਕਾਰਾਂ ਨੇ ਵੀ ਲੋਕਾਂ ਦਾ ਕਤਲੇਆਮ ਕੀਤਾ। ਪਰ ਆਹ ਜਿਹੜਾ ਕਤਲੇਆਮ ਜਿਹੜਾ ਹੋ ਰਿਹਾ ਵਾ, ਇਹ ਅਸੀਂ ਆਪਣਾ ਆਪ ਕਰਾਉਂਦੇ ਪਏ ਆ ਤੇ ਸਾਨੂੰ ਇਹ ਬਚਣਾ ਪਏਗਾ। ਇਸ ਲਈ ਹੱਥ ਬੰਨ੍ਹ ਕੇ ਦੁਬਾਰਾ ਬੇਨਤੀ ਆ, ਇਸ ਚੀਜ਼ ਵਾਸਤੇ ਸਾਨੂੰ ਕੰਮ ਕਰਨਾ, ਪੰਜਾਬ ਦੇ ਨਸ਼ੇ ਤੋਂ ਨਸ਼ੇ ਨੂੰ ਖਤਮ ਕਰਨ ਵਾਸਤੇ ਕੰਮ ਕਰਨਾ ਸਾਡੇ ਵਾਸਤੇ, ਪੰਜਾਬੀਆਂ ਵਾਸਤੇ ਬਹੁਤ ਜ਼ਰੂਰੀ। ਜੈ ਹਿੰਦ।